ਹਾਂਜੀ, ਕੀ ਹਾਲ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਹਾਂ, ਕਬੂਤਰ ਬਾਕੀ ਸਾਡਾ ਹਰੇ ਨੂੰ ਧੱਕਵਾ, ਠੀਕ ਆ। ਲਓ ਜੀ, ਕਰਤੇ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ ਨੌਂ ਵਜੇ। ਉੱਠਿਆ ਬਹੁਤ ਟਾਈਮ ਦਾ, ਮੈਂ ਸਾਢੇ ਸੱਤ ਵਜੇ ਉੱਠਿਆ ਮੈਂ ਤੇ ਵਲੌਗ ਦੀ ਸਟਾਰਟਿੰਗ ਕੀਤੀ ਨੌਂ ਵਜੇ, ਠੀਕ ਹੈ। ਚਲੋ ਉੱਠ ਕੇ ਚੱਲਦੇ ਹਾਂ ਘਰੇ, ਪੀਂਦੇ ਹਾਂ ਚਾਹ ਚੂਹ, ਖੇਤ ਚੱਲਦੇ ਹਾਂ, ਬੰਦੇ ਦੀ ਰੋਟੀ ਫੜਾ ਕੇ ਆਉਣਾ ਨਾ, ਜਿਹੜਾ ਕੰਮ ਧੰਦਾ ਆਪਣਾ, ਜਿਹਨੂੰ ਦੱਸ ਕੇ ਆਉਣਾ ਮਾੜਾ ਮੋਟਾ ਵੀ ਐਂ ਕਰ ਲਈ, ਆਹ ਕਰ ਲਈ। ਫਿਰ ਆਪਾਂ ਖੁੱਡੇ ਖਾਡੇ ਤਿਆਰ ਕਰਨੇ ਆ ਜੋੜੀਆਂ ਲਾਉਣ ਨੂੰ, ਜੋੜੀਆਂ ਲਾਉਣ ਨੂੰ ਖੁੱਡੇ ਤਿਆਰ ਕਰਨੇ ਆ, ਰਿਸ਼ਤੇਦਾਰੀ 'ਚ ਜਾਣਾ, ਸੋ ਮੈਨੀ ਕੰਮ ਹੈ, ਮੁੱਕਦੀ ਗੱਲ। ਹਾਂਜੀ, ਪਹੁੰਚ ਕੇ ਖੇਤ, ਲੈ ਕੇ ਰੋਟੀ ਤੇ ਲੱਸੀ ਜੀ ਆਪਣੇ ਬੰਦੇ ਦੀ, ਠੀਕ ਹੈ। ਹੋ ਹੋ, ਚਲੋ ਦੇਖਦੇ ਹਾਂ ਹੁਣ ਕੀ ਹਿਸਾਬ ਕਿਤਾਬ ਹੈ ਬਈ, ਕੀ ਬਣਦਾ ਕਰਦਾ। ਕੰਮ ਤਾਂ ਬਹੁਤ ਕਰਨੇ ਆ ਇਹਦੇ, ਚਲੋ ਹੌਲੀ ਹੌਲੀ ਹੋ ਜਾਣਗੇ ਭਾਈ ਸਾਰੇ। ਹਾਂਜੀ, ਹੁਣ ਚੱਲੀਏ ਘਰ ਨੂੰ। ਰੈਂਚ ਲਿਆ ਚੱਲੇ ਇੱਥੋਂ। ਆਏ ਓਏ ਰੈਂਚ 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 ਭਾਈ ਓਏ, ਮੁਰੇ ਹੀ ਪਿਆ ਕਰਮਾਂ ਵਾਲਾ, ਠੀਕ ਹੈ। ਚੱਕ ਲਗੇ ਰੈਂਚ। ਰੋਟੀ ਆਪਾਂ ਫੜਾਤੀ ਸੀ ਇੱਧਰ ਆਪਣੇ ਬੰਦੇ ਨੂੰ, ਖਾ ਲਈ ਉਹਨੇ। ਫਲੀਆਂ ਭਿੰਡੀਆਂ ਤੋੜੀ ਜਾਂਦੇ ਹੁਣ ਇਹ। ਮੈਂ ਇੱਕ ਅੱਧਾ ਲਾਇਆ ਮੈਚ ਗੇਮ ਦਾ ਤੇ ਹੁਣ ਚੱਲੇ ਘਰੇ। ਆਏ ਤੱਕ ਝੋਲੜਾ ਵਾਲਾ ਮੁੰਡਾ ਨਹੀਂ ਆਇਆ ਯਾਰ, ਉਹਨੂੰ ਵੀ ਕਿਹਾ ਸੀ ਆ ਜੀ, ਆਪਾਂ ਖੁੱਡੇ ਖਾਡੇ ਸਾਫ਼ ਕਰਕੇ ਜੋੜੀਆਂ ਲਾ ਦਿਆਂਗੇ। ਤੇ ਚਲੋ ਦੇਖਦੇ ਆ ਫਿਰ ਕੀ ਬਾਤ। ਹਾਂਜੀ, ਆ ਗਏ ਇੱਧਰਲੇ ਘਰੇ ਤੇ ਸੁੱਖ ਨਾਲ ਬੰਦੇ ਵੀ ਵਾਹਵਾ ਇਕੱਠੇ ਹੋ ਗਏ ਅੱਜ ਤਾਂ, ਤਿੰਨ ਰਲੇ ਤੇ ਕੰਮ ਗਲੇ, ਠੀਕ ਹੈ ਕਿ ਨਹੀਂ? ਝੋਲ ਵਾਲਾ ਮੁੰਡਾ ਆ ਗਿਆ, ਚੋਬਰ ਆ ਗਿਆ। ਉਧਰ ਇੱਧਰਲਾ ਖੁੱਡਾ ਤਿਆਰ ਕੀਤਾ ਸੀ ਆਪਾਂ, ਅੱਜ ਇੱਧਰਲਾ ਖੁੱਡਾ ਕਰਕੇ ਤਿਆਰ ਬਈ, ਆਹ ਵਾਲਾ ਇੱਕ ਨੰਬਰ ਬਣਾ ਕੇ ਤੇ ਜੋੜਾ ਛੱਡਦੇ, ਠੀਕ ਆ ਬਾਬਿਓ। ਇੰਨਾ ਹੀ ਕੰਮ ਹੈ। ਲਾਈਟਾਂ ਲੂਟਾਂ ਬੁਝਾ ਗਏ ਵੀਰੇ ਪਹਿਲਾਂ ਤਾਂ। ਚਲੋ ਫਿਰ ਬਈ ਮਾਤਾ ਦੇਖ ਲਓ ਖੁੱਡੇ ਹੈ। ਮਾਤਾ।
ਹਾਂਜੀ, ਕਰਕੇ ਗੋਡੇ ਗਾਡੇ ਸਾਫ ਜੀ, ਛਾੜਤੀਆਂ ਜੋੜੀਆਂ ਜਿੰਨੀਆਂ ਕਰਿੰਦੀਆਂ ਸੀਗੀਆਂ ਬਾਬੇ ਦਾ ਨਾਮ ਲੈ ਕੇ। ਠੀਕ ਹੈ, ਹਾਂ ਲਾਉਣਾ ਹਾਵੀ। ਲਓ ਜੀ, ਆ ਗਈਆਂ ਬਈ ਸਾਰੀਆਂ ਜੋੜੀਆਂ। ਨਹੀਂ ਯਾਰ, ਤਿੰਨ ਜੋੜੀਆਂ ਖਰਾਬ ਕਰੀ ਜਾਂਦੀਆਂ। ਇੱਕ ਤਾਂ ਰੋਜ਼ੇ ਨੂੰ ਨਹੀਂ ਪਤਾ ਲੱਗਿਆ ਮੈਂ ਕੀ ਕਰਨਾ ਹੈ, ਦੂਜਿਆਂ ਦਾ ਹੋ ਗਿਆ ਸੈੱਟ ਸਾਰੀਆਂ। ਉਹ ਦੇਖ, ਠੀਕ ਹੈ, ਪਰ ਆਹ ਗੱਲ ਵੀ, ਹਾਂ ਆਹ ਗੱਲ ਵੀ ਗਲਤ।
ਇਹ ਬਈ ਜੋੜੀਆਂ ਨਹੀਂ ਖਾਣੀਆਂ ਚਾਹੀਦੀਆਂ, ਆਪਾਂ ਜਿੱਤਣੇ ਨਹੀਂ, ਆਪਾਂ ਜਿੱਤਣੇ ਨਹੀਂ ਜੇ ਵਿਖਾ ਦਿਆਂ,
ਹਾਂ, ਪਹਿਲਾਂ ਤਾਂ ਬਾਹਲੇ ਵਿੱਥਾਂ ਪਾਂਗਾ ਆਪਾਂ ਵੀ ਐਤਕੀ ਵਿੱਥ ਨਹੀਂ ਬਣੀ ਆਪਣੇ ਤੋਂ।
ਆਪਾਂ ਜਿੱਤਣੇ ਨਹੀਂ ਜੇ ਜੋੜੀਆਂ ਵਿਖਾ
ਰੋਜ਼ਾ ਨਹੀਂ ਆਉਂਦਾ ਥੱਲੇ ਜਾਣ ਵਾਲੀ ਮਗਰ ਹੋਰ ਉਹ ਵੀ ਮਗਰ, ਉਹ ਵੀ ਮਗਰ, ਉਹ ਵੀ ਮਗਰ ਹੈ। ਇੱਕ ਉਹ ਕਬੂਤਰੀ ਨਹੀਂ ਆਈ ਮਗਰ ਉਹਦੇ, ਠੀਕ ਹੈ। ਰੱਤੀ ਵੀ ਨਹੀਂ ਹਜੇ ਆਈ ਹਜੇ, ਉਹ ਤਾਂ ਚੱਲ ਸਹੀ ਹੈ, ਬਸ ਕਰ ਲੈਣਗੇ ਸੈਟਿੰਗ ਆਪੇ ਹੌਲੀ ਹੌਲੀ। ਇੱਕ ਟੋਕਰੀ ਘਟ ਗਈ ਬਾਬੇ ਉਹ ਥੱਲੇ, ਬਸ ਉਹ ਆਪਾਂ ਲਿਆਉਣੀ ਹੈ। ਇੱਕ ਮਿੰਟ, ਘਰੋਂ ਫੋਨ ਆ ਜਾਂਦਾ, ਮੈਂ ਕਰ ਲਾਂ ਗੱਲਬਾਤ। ਹਾਂਜੀ, ਇੱਕ ਯਾਰ ਹਥਿਆਰ ਬੰਦ ਕਰਨ ਦੇ, ਕਿਹੜੇ ਹਥਿਆਰਾਂ ਦਾ ਸ਼ੌਂਕ ਨਾ ਸਾਡੇ ਕੋਲ ਹੈਗਾ ਕੁਝ, ਉਹ ਸੈੱਲ ਡਾਊਨ ਕਰਿਆ ਸਾਡੇ। ਓਕੇ ਹੋਈ ਰਿਪੋਰਟ ਬਈ ਹਨਾ। ਇਧਰ ਨਵੇਂ ਕਬੂਤਰ ਛੱਡਤੇ ਆਪਾਂ, ਠੀਕ ਹੈ। ਇਹਦੇ ਨਾਲ ਤਾਂ ਛੱਡਣੇ ਆ ਗੋਨਿਆਣੇ ਵਾਲਾ ਉੱਡਿਆ ਜਿਹੜਾ ਉਹਦੀ ਭੈਣ, ਠੀਕ ਹੈ। ਥੱਲੜੇ ਨਾਲ ਛੱਡਣੀ ਉਹ ਯਾਰ, ਉਹ ਤੋਂ ਹੀ ਕਬੂਤਰ ਚੱਕ ਲੈਣੇ ਕਮੈਂਟ ਲਾ, ਉਹਦੇ ਨਾਲ ਤਾਂ ਛੱਡਣੀ ਨਹੀਂ ਕੋਈ ਆਪਾਂ। ਇੱਕ ਹੌਦ ਨਾਲ ਛੱਡਣੀ ਹੈ, ਇੱਕ ਹੌਦ ਨਾਲ ਛੱਡਣੀ ਹੈ, ਬਸ ਲਿਆ ਆਇਆ। ਸ਼ਾਹ ਕੀ ਹੋ ਗਈ ਕਾਲੀਆਂ ਜਵਾੜੀਆਂ ਦੀ ਕਬੂਤਰੀ, ਠੀਕ ਹੈ। ਇੱਕ ਬਗਲ ਟੂਸੇ ਵਾਲੀ ਤੇ ਇੱਕ ਹੋਰ ਕਿਹੜੀ ਕਬੂਤਰੀ ਲਾਉਣੀ ਸੀਗੀ ਯਾਰ? ਇੱਕ ਕਬੂਤਰੀ ਹੋਰ ਮਿੱਚੀ ਸੀ ਕੋਈ, ਮੈਂ ਭੁੱਲ ਗਿਆ
ਆਪਣੇ ਕਬੂਤਰ ਨੂੰ ਜਿਤਾਉਣਗੇ ਆ ਕਬੂਤਰ
ਯਾਰ। ਖੜ ਜੋ ਯਾਰ, ਪਰ ਇਹਨੇ ਤਿੰਨ ਹੀ ਲਾਉਣੀਆਂ ਸੀਗੀਆਂ, ਉਹਦੇ ਨਾਲ ਤਾਂ ਕੋਈ ਹਾਂ ਟੂਸਿਆਂ ਦੀ ਪੱਠੀ ਉਹ ਚੌਂਹਠ ਸੌ ਨਾਲ, ਪਰ ਟੂਸਿਆਂ ਦਾ ਹੀ ਲਾ ਕੇ ਵੇਖ ਕਦੇ।
ਚਾਰ ਸੌ ਵਾਲੇ ਨਾਲ ਟੂਸੇ ਵਾਲੇ
ਹਾਂ, ਵੀ ਉਧਰੋਂ ਸਿੱਧਾ ਚੌਂਹਠ ਸੌ ਦੀ ਜੋੜੀ ਦਾ ਪੱਠਾ ਪੱਠੀ ਹੋਵੇ, ਉਧਰੋਂ ਸਿੱਧੀ ਟੂਸਿਆਂ ਦਾ ਕੋਈ ਹੋਵੇ।
ਉਧਰੋਂ
ਲਾਇਆ ਕੋਈ ਇਹੋ ਜਿਹਾ?
ਲੱਗਦਾ ਨਹੀਂ ਯਾਰ, ਲਾਇਆ ਹੋਊਗਾ ਨਹੀਂ।
ਨਹੀਂ ਲਾਇਆ, ਨਹੀਂ ਲਾਇਆ। ਫਿਰ ਉਧਰੋਂ ਟੂਸਿਆਂ ਵਾਲੀ ਟੂਸਿਆਂ ਵਾਲੀ ਪੱਠੀ ਚੱਕ ਲੈਣ, ਉਹਦੇ ਨਾਲ ਲਾ ਦੇ ਚੌਂਹਠ ਸੌ ਨਾਲ।
ਉਹ ਚੋਂ ਉਤਲੇ ਨਾਲ।
ਹਾਂ, ਉਹਦੇ ਨਾਲ ਬਗਲਾਂ ਵਾਲੇ ਨਾਲ ਲਾ ਦਿੰਦੇ ਆਪਾਂ ਉਹਦੀ ਗੋਨਿਆਂ ਨਾਲ ਦੀ ਭੈਣ, ਤੇ ਹੈ ਇਹਦੇ ਨਾਲ ਲਾ ਦਿੰਦੇ ਆਪਾਂ ਵੱਡੇ ਸ਼ਾਹ ਦੀ ਪੱਠੀ, ਗੁਲਾਬੀ ਖੁੰਝਲ ਦੀ ਮਾਂ।
ਹਾਂ, ਐਵੇਂ ਕੋਈ ਨਹੀਂ ਇੱਥੇ ਹੁੰਦਾ।
ਬਣ ਗਈ ਹੈ।
ਮਰ ਗਏ।
ਦਾਦੀ ਵੀ ਤੈਨੂੰ ਦੱਸਣਾ ਹੁੰਦਾ ਗਲਤ ਕੰਮ ਹੋ ਗਿਆ।
ਕਬੂਤਰ ਮਾਰ ਆਪਣੇ।
ਚੱਕੀ ਆਉਂਦੇ ਮੁੰਡੇ, ਦੱਬੀ ਤੁਰੀ ਆਉਂਦੇ, ਬੰਨੀ ਲੈ ਬਾਬਾ ਮੇਰੇ ਛੱਡ ਛੱਡ ਕੇ ਵੀ ਆਪੇ ਸਾਹਮਣੇ ਹੋਊਗਾ, ਛੱਡ ਦਿੰਦੇ ਆ।
ਸਰੀਰ ਨਾ ਉਠਾ ਦੂ ਮੇਰਾ।
ਬਸ ਸਰੀਰ ਤਾਂ ਤੇਰਾ ਨਹੀਂ ਵਿਖਾਇਆ ਮੈਂ।
ਇਹ ਇਕੱਲਾ ਹੀ ਉਹਦਾ ਬਣਿਆ।
ਸਹੀ ਆ ਵੀ, ਆ ਵੀ ਸਹੀ ਹੈ। ਇੱਕ ਨੰਬਰ ਹੈ ਜੋੜੀ।
ਆ ਵੀ ਲਾਉਣੀ ਆ।
ਹਾਂ, ਇਹੀ ਤਾਂ ਉਹਨਾਂ ਲਾਉਣ ਨੂੰ ਆਖੇ ਨੇ ਤੈਨੂੰ ਤਾਂ ਨਾਲ ਮੈਂ। ਸਹੀ ਹੈ, ਬਣ ਗਈ ਗੱਲ ਜੀ। ਤੇ ਇਹ ਨਾਲ ਆ ਛੱਡ ਦੇ ਪਰਾਂ ਤੇ ਇੱਕ ਰਹੀ ਗਈ, ਉਹਨਾਂ ਨੂੰ ਉਹ ਲਿਆ ਗੋਨਿਆਂ ਦੀ ਭੈਣ। ਓਕੇ ਬਾਬੇ, ਕੰਮ ਸੈੱਟ। ਇਹ ਰਾਤ ਨੂੰ ਮੇਰੀ ਬਹੁਤ ਲੈਣੀ ਕਰਦਾ ਬਿੱਟ ਦੇ ਨਾਲ ਪੈ ਗਈ ਯਾਰ, ਇਹਦੀ ਆਹ ਗੱਲ ਮਾੜੀ ਹੈ। ਮੈਂ ਹੁਣ ਮੈਂ ਕਰਦਾ ਇਹਦੀ ਫਿਰ। ਚਲੋ ਯਾਰ, ਆਹੀ ਹੁੰਦਾ ਨਾ ਆਸੀ ਦੇ ਬਾਈ। ਕਈ ਜੋੜੀਆਂ ਤਾਂ ਲੱਗ ਗਈਆਂ ਸਹੀ, ਕਈ ਜੋੜੀਆਂ ਠਿੱਠ ਕਰੀ ਜਾਂਦੀਆਂ। ਇੱਕ ਆਪਾਂ ਉਹ ਵੀ ਛੱਡਣਾ ਤੇ ਇੱਧਰ ਨਾ ਭੁੱਲ ਹੀ ਗਿਆ। ਉਹ ਐਂ ਕਰ ਖੰਡ, ਇੱਕ ਆਪਾਂ ਹੋਰ ਲਾਉਣੀ ਸੀ ਜੋੜੀ ਆਪਾਂ। ਖੜ ਜਾ ਫਿਰ, ਦਿਖਾਵਾਂ ਤੈਨੂੰ ਪੈਂਤਰਾ। ਹਾਂਜੀ, ਬਾਦਲ ਚੱਲੇ ਆ ਜੀ ਇੱਥੇ ਹੀ।
ਯਾਰ ਯਾਰ
ਬਾਦਲ ਟੋਕਰੀ ਲਿਆਉਣੇ, ਇੱਕ ਰਹੀ ਘਟਦੀ ਹੈ। ਇੱਕ ਤਾਂ ਟੋਕਰੀ ਲਿਆਉਣੇ ਆ ਤੇ ਇੱਕ ਉਹ ਕਰਦੇ ਆ, ਕੋਈ ਠੰਡਾ ਹੁੰਡਾ ਲਿਆਵਾਂਗੇ ਪੀਣ।
ਉਹ ਬੈਠਾ ਕਰ।
ਉਹਨਾਂ ਦਾ ਨਾਂ ਚਾਹੀਦੀ ਹੈ, ਉਹਨਾਂ ਦਾ ਹੋਰ ਨਾ ਲਾਵੇ ਕਬੂਤਰੀ ਚੰਗੀ ਹੈ ਕਿਸੇ ਦੀ ਆਪਣੇ ਨਾਲੋਂ। ਭਾਵੇਂ ਬਣਿਆ ਪਿਆ ਨੌਡੀ ਖਾਨ ਉਧਰੋਂ ਟ੍ਰਿਗੜੀ ਹੁੰਦੀ ਆ ਇਹਨਾਂ ਦੀ।
ਚੱਲ ਪਿਆ ਆ, ਚੱਲ ਪਿਆ ਇਹ।
ਠੀਕ ਹੈ ਕਿ ਨਹੀਂ? ਉਹ ਰਹਿਣ ਦੇ, ਤੂੰ ਮੰਨ ਜਾ। ਕਾਲੀ ਕੁਲੀ ਨਾਲ ਲਾ ਦੇ ਕਿਸੇ ਨਾਲ। ਆਇਓ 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 ਆਇਓ। ਲਓ ਜੀ, ਖੁੱਡਾ ਨੰਬਰ ਇੱਕ 'ਚ ਰੱਖ ਦੇ ਦਾਣੇ, ਠੀਕ ਹੈ। ਤੇ ਇੱਕ ਕਬੂਤਰ ਵੀ ਦੇਤਾ ਅੱਜ ਬਈ, ਜਿਹੜਾ ਆਪਾਂ ਪਾਕਾ ਛੱਡਿਆ ਜੀ ਆਪਣਾ ਹਰੇ ਟੂਸਿਆਂ ਵਾਲਾ ਕਬੂਤਰ, ਪਾਕਾ ਹਰੇ ਟੂਸਿਆਂ ਦਾ ਜਿਹੜਾ ਟਾਈਮ ਕਟਾ ਕੇ ਮੁੜਿਆ ਸੀਗਾ, ਤੇ ਉਹਦਾ ਭਰਾ ਦੇਤਾ ਗੁਲਾਬੀ ਟੂਸਿਆਂ ਵਾਲਾ, ਜਿਹੜਾ ਜਿਹੜਾ ਆਪਾਂ ਜੱਜਲ ਉਹ ਜੱਜਲ ਆਖੀ ਜਾਂਦਾ ਗਿਲਜੇ ਵਾਲੇ ਬਾਜੀ ਤੋਂ ਮੋੜ ਕੇ ਲਿਆਂਦਾ ਸੀਗਾ।
ਆ ਗੱਟ ਵੀ ਦਿੱਤਾ ਹੁਣ।
ਉਹ ਕਬੂਤਰ ਅੱਜ ਲੈ ਗਿਆ ਕੋਈ ਮਿੱਤਰ ਆਪਣਾ, ਇੱਥੋਂ ਆਇਆ ਸੀਗਾ ਲਹਿਰੇ ਖੰਨੇ ਤੋਂ ਸ਼ਾਇਦ ਮੈਨੂੰ ਲੱਗਦਾ। ਤੇ ਵੀਡੀਓ ਤਾਂ ਬਣਾਈ ਨਹੀਂ ਹਨਾ ਮੈਂ, ਤੇ ਉਹ ਖਾਸ ਲਿਆ ਜਿਸ ਨੂੰ ਮੈਂ ਕਹੀ ਬੈਠੇ, ਮੈਂ ਚੱਲ ਦੇਵਾਂਗੇ ਕੋਈ ਨਾ ਕੋਈ ਤੈਨੂੰ। ਦੋ ਕਬੂਤਰਾਂ ਨੂੰ ਦੇਤਾ ਆਪਾਂ, ਬਸ ਇੱਕ ਦੋ ਤਿੰਨ ਕਬੂਤਰ ਹੋਰ ਦੇਣਾ ਖਾਸ ਬੰਦਿਆਂ ਨੂੰ, ਬਸ ਹੋਰ ਕਿਸੇ ਨੂੰ ਕੁਝ ਨਹੀਂ ਦੇਣਾ, ਠੀਕ ਹੈ। ਲਓ ਜੀ, ਤੁਹਾਡਾ ਨੰਬਰ ਦੋ ਜੀ ਰੱਖ ਦੇਦਾ।
ਅਰੇ ਸੱਤ ਵਾਰ ਵਾਲੀ।
ਇੱਕ ਜੀ ਵੱਜੀਆਂ ਨੇ ਮੁੜ ਮੁੜ ਕੇ। ਚੱਲ ਮੈਂ ਦਾਣੇ ਰੱਖਦਾ। ਲਓ ਜੀ, ਦਾਣੇ ਦੋਨੇ ਰੱਖੀਏ। ਆ ਜਾਲ ਜਿਹੜੇ ਕਬੂਤਰ ਛੱਡੇ ਸੀ ਵੱਡੇ ਐਕਸਟਰਾ, ਪਿਆਰ ਨਾਲ ਫੜੀ ਸ਼ੇਰਾ, ਇਹ ਸਾਰੇ ਇੱਧਰ ਸ਼ਿਫਟ ਕਰ ਦੇਣਾ ਮੈਂ, ਕੁਝ ਨਹੀਂ ਹੁੰਦਾ, ਠੀਕ ਹੈ। ਤੇ ਲਓ ਜੀ, ਪਹਿਲਾਂ ਤਾਂ ਰੱਖੇ ਕਬੂਤਰਾਂ ਨੂੰ ਦਾਣੇ ਆਪਾਂ। ਓਕੇ ਹੋ ਗਈ ਰਿਪੋਰਟ। ਤੇ ਇਹਨਾਂ ਨੂੰ ਫਿਰ ਦਾਣੇ ਹੋਰ ਪਾਉਣੇ ਪੈਣਗੇ ਨਾ, ਕਬੂਤਰ ਵਾਹਵਾ ਹੋ ਗਏ। ਇੱਕ ਮਿੰਟ ਰੁਕੋ, ਕੋਈ ਨਵੀਆਂ ਜੋੜੀਆਂ ਛੱਡਦੀਆਂ, ਨਵੀਆਂ ਜੋੜੀਆਂ ਛੱਡਦੀਆਂ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਸੱਤ ਜੋੜੀਆਂ ਨਵੀਆਂ ਲਾਤੀਆਂ ਅੱਜ ਸ਼ਾਇਦ, ਮੇਬੀ ਸੱਤ ਖਣੀ ਅੱਠ ਲਾਤੀਆਂ, ਪਤਾ ਨਹੀਂ ਯਾਰ ਕਿੰਨੀਆਂ ਲਾਈਆਂ ਯਾਰ। ਦਾਣਿਆਂ ਵਾਲੀ ਬਾਲਟੀ ਕਿੱਧਰ ਗਈ? ਹਜੇ ਮੈਂ ਰਿਸ਼ਤੇਦਾਰੀ 'ਚ ਵੀ ਜਾਣਾ, ਦੁੱਧ ਕੰਮ ਬਹੁਤ ਕਰਨਾ ਬਾਬੇ ਸੱਚੇ। ਹਾਂ, ਇੱਕ ਬੱਚਾ ਮਰ ਗਿਆ ਬਈ ਸੱਚ ਬੈਠ ਕੇ ਚੋਂ, ਉਹਨਾਂ ਪਤਾ ਨਹੀਂ ਕੀ ਵਾਰਦਾਤ ਹੋਈ ਤੇ ਡੈਡ ਹੋ ਗਿਆ ਬੱਚਾ, ਡੈਡ ਹੋ ਗਿਆ ਜੀ। ਜਨੌਰ ਤਾਂ ਕੱਢ ਲਾਂਗੇ, ਟੈਨਸ਼ਨ ਨਾ ਲੈ।
ਨਾ ਅਲਮਾਰੀ ਚ ਪਹਿਲਾਂ ਜਨੌਰ ਸੀਗੇ।
ਖੋਲੋ ਜੀ, ਛੱਡ ਦੇ। ਮੈਂ ਤਾਂ ਰੱਖਾਂ ਪਹਿਲਾਂ, ਸਹੀ ਹੈ, ਓਕੇ, ਛੱਡ ਦੇ ਇਹਨਾਂ ਨੂੰ। ਇੰਨੇ ਵਾਲਾ ਹੈਗਾ ਹੈ ਨਾ ਉੱਡਣ ਵਾਲਾ ਤਾਂ। ਓਕੇ ਹੋ ਗਈ ਰਿਪੋਰਟ। ਵਾਹਿਗੁਰੂ। ਜੋੜੀਆਂ ਬਾਅਦ ਚ ਵਿਖਾਵਾਂਗੇ, ਪਹਿਲਾਂ ਬੈਠ ਕੇ ਦਾਣੇ ਰੱਖਿਆ ਹੀ ਹੈ। ਹੁਣ ਵੀਡੀਓ ਬੰਦ ਬੁੰਦ ਨਹੀਂ ਹੁੰਦੀ, ਬਸ ਗਰਮੀ ਹੋਈ ਪਈ ਹੈ। ਨਲੀ ਲਾ ਕੇ ਯਾਰ ਬਾਬੇ। ਚਲੋ ਕੋਈ ਨਾ, ਮੈਨੂੰ ਬੈਠ ਕੇ ਕੋਈ ਜਾਨਵਰ ਲੱਗਦਾ ਯਾਰ। ਹਮ, ਚਲੋ ਕੋਈ ਨਾ, ਓਕੇ ਹੋਈ ਰਿਪੋਰਟ। ਰੱਖਦੇ ਬਈ ਸਾਰੇ ਕਬੂਤਰਾਂ ਨੂੰ ਦਾਣੇ ਵੀ ਰੱਖਦੇ ਤੇ ਪਾਣੀ ਵੀ ਪਾ। ਹਾਂਜੀ, ਕੰਮ ਹੋ ਗਿਆ done. ਅੱਜ ਕਿੰਨੀਆਂ ਜੋੜੀਆਂ ਲਾਈਆਂ ਵੀਰੇ, ਦੱਸੀ ਮੈਨੂੰ।
ਪੰਜ ਲਾਈਆਂ।
ਉਹ ਇੱਕ ਛੱਡ ਕੇ ਪਰਲੀ
ਇੱਕ, ਦੋ, ਤਿੰਨ,
ਆਹ ਜੋੜੀ ਛੱਡ ਕੇ ਜਿਹੜੀ ਚੋਬਰ ਨੂੰ ਲਾਈ ਹੈ, ਇਹ ਗਿਣਨੀ ਨਹੀਂ ਵਿੱਚ। ਹੋਰ ਦੱਸ ਕਿਹੜੀਆਂ ਲਾਈਆਂ?
ਪੰਜ,
ਮੈਂ ਰਾਜ ਨਾਲ ਏਸੀ ਲਾਉਂਦੇ ਨਹੀਂ ਗਏ, don't like. ਕੰਜਰ ਨੇ ਏਡੀ ਸੋਹਣੀ ਕਬੂਤਰੀ ਨਾਲ ਉਹ ਛੱਡਤਾ, ਭੈਣ ਗੱਬਰ ਜਿਹਾ ਠਾਕੁਰ।
ਸੰਦ ਜਾ ਸੰਦ ਜਾ।
ਕਿੰਨੀਆਂ ਲਾਦੀਆਂ ਅੱਜ?
ਪੰਜ,
ਪੰਜ ਹੀ ਲਾਈਆਂ ਨਾ ਯਾਰ,
ਇੱਕ,
ਇੱਕ ਦੋ ਤਿੰਨ ਚਾਰ ਪੰਜ, ਪੰਜ ਤਾਂ
ਇੱਕ ਦੋ
ਤਿੰਨ, ਚਾਰ,
ਇੱਧਰ ਹੀ ਫਿਰਦੀਆਂ, ਕੰਜਰ ਦੇ ਪੰਜ ਤਾਂ ਇੱਧਰ ਹੀ ਫਿਰਦੀਆਂ।
ਤੇ ਪੰਜ ਤੇ ਕੋ ਵਿੱਚ ਵੀ ਛੱਡ ਦੇ ਆਪਾਂ ਸ਼ਾਹ ਕੀ ਦਾਨ ਸਿੰਘ ਵਾਲ ਦੀ
ਇੱਕ ਉਹ ਦਾਨ ਸਿੰਘ ਵਾਲਿਆਂ ਦੀ,
ਪੰਜ, ਛੇ।
ਛੇ, ਇੱਕ ਹੋ ਬਚੀ ਵਾਲਾ ਗਿਣ ਕੇ ਸੱਤ ਹੈ। ਬਾਅਦ ਚ ਪੰਜ ਛੇ ਜੋੜੀਆਂ ਲਾਂਗਾ ਯਾਰ, ਉਹ ਤਾਂ ਗਿਣਦੇ ਨਹੀਂ। ਠੀਕ ਹੈ ਕਿ ਨਹੀਂ?
ਇੱਕ ਉਹ ਪਰਾਂ ਬੈਠੀ ਹੈਗੀ।
ਉਹ ਕੱਲ ਦੀ ਲਈ ਹੈ।
ਉਹ ਕੱਲ ਦੀ ਲਾਈ ਜੋੜੀ।
ਚਲ ਅੱਜ ਵਾਲੀਆਂ ਜੋੜੀਆਂ ਲਈ ਲੇਖ ਆਪਣੀਆਂ।
ਕੱਲ ਉਹ ਜੋੜੀ ਲਾਈ ਇੱਕ ਤਾਂ ਇੱਕ ਉਹ
ਇੱਕ ਉਹ ਦੂਜਾ ਲਾਇਆ ਆਪਣਾ, ਹਾਂ ਬੁੱਲ ਵਾਲਾ।
ਸੱਤ।
ਹਾਂਜੀ, ਚੱਲੇ ਆ ਜੀ ਰਿਸ਼ਤੇਦਾਰੀ ਚ। ਮੇਰੇ ਬਾਰ ਬੂਰ ਭੇੜ ਦੇ ਚੰਗੀ ਤਰ੍ਹਾਂ ਜੋੜੇ ਵੱਡੇ। ਖੜ ਜਾ ਮੇਰੇ, ਖੜ ਜਾ ਬਾਈ ਬਾਈ ਬਾਈ, ਖੜ ਜਾ, ਉਹ ਨਹੀਂ ਨਿਕਲਦਾ।
ਆਹ ਵੇਖ ਲਾ, ਉਹ ਕਿਤੇ ਨਿਕਲ ਨਾ ਜਾਵੇ।
ਤੇ ਆ ਮੂਤੀ ਦਾ ਮੁਸ਼ਕਿਲ ਤੋਂ ਆ ਜਾਂਦਾ ਮੂਤੀ ਆਉਂਦਾ।
ਹਨਾ, ਸੈਂਟਰ ਲਾ ਕੇ ਆਇਆ ਤੂੰ।
ਓਏ ਸੈੱਟ ਦਾ ਕਿੱਥੇ ਆਉਂਦਾ ਨਹੀਂ।
ਖੱਟਾ ਆ ਹੋਰ ਹੀ ਲਿਓ ਬਾਹਰ ਆ। ਚਲੋ ਬਈ ਖੁੱਡੇ ਖੱਡੇ ਜੜੀ ਨੇ, ਮੈਂ ਰਿਸ਼ਤੇਦਾਰੀ ਦੋਦੇ ਜਾਇਆ ਮੈਂ ਕਰਾਂ ਹਨਾ। ਹੁਣ ਦਾਣਾ ਪਾਣੀ ਪਾ ਕੇ ਸਾਰਿਆਂ ਨੂੰ, ਅੰਦਰ ਵਾਲੇ ਰਹਿ ਗਏ ਇਕੱਲੇ ਡੋਲੀਆਂ ਵਾਲੇ, ਉਹਨਾਂ ਨੂੰ ਪਾ ਦਿਆਂਗੇ। ਇਹਨਾਂ ਨੂੰ ਜਿੰਦੇ ਲਾ ਦੇ। ਬਾਈ ਚਾਬੀ ਕਿੱਥੇ ਆ ਯਾਰ? ਅੰਦਰ ਹੀ ਪਈ ਹੋਈ ਬਈ। ਖੋਲ ਫੇਰ ਖੋਲ, ਬਾਹਰ ਖੋਲ। ਕਰਦੇ ਆ ਵਾ ਇਹਨਾਂ ਦੀ ਬਣਾਉਣੇ ਆ ਸੈਟ। ਹਾਂਜੀ ਚੱਲ ਗਈ, ਬੈਠੋ ਹੀ। ਕੱਪੜਾ ਕੁਪੜਾ ਮਾਰਨ ਦਾ ਕੀ ਹੁੰਦਾ ਨਾ, ਆਪਾਂ ਸੁੱਖ ਨੂੰ ਹੀ ਨਹੀਂ ਮਾਰਿਆ ਕਦੇ ਕੱਪੜਾ ਕਾਰ ਤੇ।
ਤੇਰਾ ਮਾਰਦਾ ਨਾ ਕੱਪੜਾ।
ਉਹ ਭਾਈ ਏਸੀ ਔੜ ਹੋਏ ਨਹੀਂ, ਉਹ ਪੱਖਾ ਛੱਡਣੇ ਸੀ ਉਧਰੋਂ ਆਉਣ ਹੋ ਜੂਗਾ। ਚਲੋ ਭਾਈ ਉਹ ਐ ਵੱਡੀਆਂ ਕਾਰਾਂ ਹੁੰਦਾ, ਤੈਨੂੰ ਪਤਾ ਹੀ ਨਹੀਂ ਮਰਜ਼ ਉਹ ਹੈ ਲਗਜ਼ਰੀ।
ਆ ਬਾਹਰ ਆਵਾਜ਼ ਕਿਵੇਂ ਕਾਹਤੋਂ ਕਰਦੀ ਓਏ?
ਹਾਂਜੀ ਚਲੋ ਚੱਲ ਗਈ, ਦਿਖਾ ਦੇ ਲੱਪਣਗੇ ਕੀ ਲਿਖਿਆ ਤੇ
ਤਾਜ ਬਿਰੀ ਖੜ ਜਾ।
ਤਾਜ। ਇਹ ਤਾਂ ਬੀੜੀਆਂ ਬਾਹਲੀਆਂ ਪੀਣ ਲੱਗ ਗਏ, ਇਹ ਵਾਸਤੇ ਵੀ ਲਿਆਉਣਾ।
ਮਾਂ ਆਉਣ ਫੜਾਉਣੀਆਂ ਭਰਾਵਾ।
ਚੌੜ ਕਰਦਾ ਵੀ ਜਿਹੜਾ ਕੰਮ ਦੇ ਬੰਦਾ ਨਾ ਤਾਂ ਉਹਨੇ ਮੰਗਾਈ ਸੀ। ਉਹ ਤਾਜ ਹੀ ਚਾਹੀਦੀ ਸੀ ਬਾਬਾ, ਤਾਜ ਸਰਦਾ ਤਾਜ ਬੀੜੀ ਕਹਿੰਦਾ। ਆਇਆ ਚੱਲ ਨਿਕਲ ਬਾਹਰ, ਖੰਡ ਚੁੱਭ ਰਿਹਾ, ਚਾਹ ਫੜਾ ਕੇ ਆਇਆ ਫਿਰ ਮੈਂ ਰਿਸ਼ਤੇਦਾਰੀ ਯਾਰ। ਬਾਕੀ ਐਡਾ ਕੋਈ ਚੱਕਰ ਨੀ, ਆਪਾਂ ਲੋਅਰ ਟੀ-ਸ਼ਰਟ ਪਾ ਕੇ ਹੀ ਆ ਵੜਦੇ ਹੁੰਦੇ ਆ ਹਨਾ। ਤੇ ਜਿਹੜੀ ਗੱਲ ਤੁਹਾਨੂੰ ਕੱਲ ਕਹੀ ਸੀ ਵੀ ਇੱਧਰ ਪਾਣੀ ਟੱਪਦਾ ਕਰਨਾ ਹੈ, ਆਹ ਦੇਖੋ ਕੋਠੇ ਦੇ ਨਾਲ ਨਾਲ ਪਾਣੀ ਟੱਪਦਾ ਟੱਪਦਾ ਕਰਤਾ ਆਪਾਂ, ਠੀਕ ਹੈ।
ਓਏ ਉਹੀ ਕੋਠਾ ਕਹਿੰਦਾ, ਉਹੀ ਕੋਠਾ ਜਮਾ ਉਹੀ ਉਹ ਅੱਖੀਆਂ ਦਾ ਕਹਿੰਦਾ ਉਹੀ ਕੋਠਾ ਤੇ ਕਹਿੰਦਾ ਆਈ ਸੀ
ਕਿਹੜਾ ਉਹੀ ਹੋਏ। ਹਾਂਜੀ ਮੈਂ ਕਿਹਾ ਇੱਕ ਨੰਬਰ ਜੀ, ਪੂਰਾ ਮਾਹੌਲ ਬਣਿਆ ਪਿਆ, ਚਾਹ ਦਿੱਤੀ ਫੜਾ, ਬੀੜੀਆਂ ਫੜਾ ਦਾਂ, ਸਾਰਾ ਕੰਮ ਸੈੱਟ ਹੈ। ਹੁਣ ਚੱਲਦਾ ਮੈਂ ਰਿਸ਼ਤੇਦਾਰੀ ਚ, ਚੋਬਰ ਨੂੰ ਘਰੇ ਛੱਡ ਜੂਗਾ, ਦੁੱਧੇ ਜਾਣਾ ਤੇ ਮੈਂ ਸ਼ਾਮ ਤੱਕ ਮੁੜ ਕੇ ਵੀ ਆਉਣਾ ਜਾ ਕੇ।
ਸਾਹਮਣੇ ਆਇਆ ਨਹੀਂ
ਜਾਮਣਾ ਹੈ ਨਹੀਂ, no I don't have jamuns. ਹਾਂਜੀ ਮੇਰੇ ਵੀਰੋ ਆ ਗਏ ਜੀ ਘਰ ਵਾਪਸ, ਲਗਭਗ ਸਾਢੇ ਛੇ ਵੱਜ ਗਏ। ਨੀਰਾ ਲੈਣ ਮੈਂ ਚੋਬਰ ਨੂੰ ਭੇਜਤਾ, ਮੈਂ ਕਿਹਾ ਤੂੰ ਗੱਡੀ ਤੇ ਮੋਟਰਸਾਈਕਲ ਲੈ ਆ, ਰੇਹੜੀ ਤੇ ਮੋਟਰਸਾਈਕਲ। ਮੈਂ ਕਿਹਾ ਉੱਥੇ ਬੰਦਾ ਹੈਗਾ ਨਾ ਆਪੇ ਵੱਢ ਕੇ ਸਿੱਟ ਦੂਗਾ। ਉਹ ਕਹਿੰਦਾ ਚੱਲ, ਉਹ ਗਿਆ ਨੀਰਾ ਲੈਣ, ਪਾ ਕੇ ਘਰੇ। ਚਲੋ ਹੁਣ ਵੀਡੀਓ ਵਗੈਰਾ ਐਡਿਟ ਕਰ ਲਈਏ, ਫਿਰ ਉੱਧਰਲੇ ਘਰੇ ਚੱਲ ਕੇ ਜੋੜੀਆਂ ਦਾ ਹਾਲ ਚਾਲ ਵੇਖਣਾ ਹੈ। ਦੇਖਦੇ ਹਾਂ ਕੀ ਬੰਦਾ ਕਰਦਾ ਵਾ। ਹਾਂਜੀ ਪਹੁੰਚ ਗਏ ਜੀ। ਲਿਓ ਵੇਖੇ ਆ ਕੇ ਐਂ ਕਰਦਾ ਜਿਵੇਂ ਮੈਂ ਸਾਰਾ ਘਰ ਵਿਖਾਉਣਾ ਹਨਾ ਇਹਨੂੰ। ਮੂਹਰੇ ਮੂਹਰੇ ਲੈ ਦੇਖੀ ਵਿਆਹ ਲੈ ਮੂੰਹ ਕਰਦਾ ਚੰਦਰਿਆ, ਤੇਰਾ ਮੂੰਹ ਮਾਰੀ ਪਿਆ ਮੈਨੂੰ ਤੇ ਵੀ ਤੈਨੂੰ ਕੀ ਦੱਸਾਂ। ਇਹਦਾ ਮੂੰਹ ਲੈ ਕੇ ਬਹਿ ਗਿਆ ਬਈ। ਓਏ ਇਹਦਾ ਮੂੰਹ ਮਾਰੀ ਪਿਆ। ਹੂੰ ਮੈਨੂੰ ਤਾਂ ਤੇਰਾ ਆ ਜਾਂਦਾ ਹੈ ਕੰਜਰ ਦਾ।
ਤਾਂ ਨਹੀਂ ਜਿੱਤਦੇ ਅਸੀਂ, ਜੇ ਤੂੰ ਮੋਹ ਛੱਡਦੇ ਹੀ ਜਿੱਤ ਗਏ।
ਹਾਂ ਜੋੜੇ ਜਾੜੇ ਲੱਗੇ ਆ ਕੋਈ ਕਹਿੰਦਾ, ਉਹ ਯਾਰ ਤੂੰ ਕਹਿੰਦਾ ਪਾਸੇ ਪੂਸੇ ਛੱਡ ਲਾ ਆਪਦੀ ਜੋੜੀ ਜਿਹੜੀ ਲਾਈ ਆ ਤੂੰ, ਠੀਕ ਹੈ। ਨਹੀਂ ਮੈਨੂੰ ਵੇਖ ਕੇ ਹਾਸੀ ਆਉਂਦੀ ਆ, ਉਹਨੂੰ ਜੱਬਲ ਜਿਹਨੂੰ ਲਿਆ ਰਖ ਚੜਦਾ ਕਿ ਭਾਵੇਂ ਜਿਹੜੀ ਸੋਹਣੀ ਕਬੂਤਰੀ ਨਾਲ ਜੱਬਲ ਜਿਹਾ ਲਾ ਕੇ ਧਰਤਾ ਇਹਨੇ। ਤੁਹਾਨੂੰ ਦਿਖਾਵਾਂ ਬਾਬੇ, ਇੱਕ ਮਿੰਟ ਰੁਕੋ, ਖੜ ਜਾ। ਆ ਕਬੂਤਰ ਲਾਇਆ ਹੈ ਤਾਂ ਮੁੱਲ ਵਾਲਾ ਇਹ ਵੀ, ਪਰ ਗੱਲ ਹੈ।
ਚੱਪਲ ਕਾਹਦੇ ਨਾਲ ਪਈ ਯਾਰ?
ਆ ਦੇਖੋ ਬਾਈ, ਤੂੰ ਕਬੂਤਰੀ ਤਾਂ ਵੇਖ ਅੱਗੇ ਰਕਾਨ ਤੇ ਮਗਰ ਵੇਖ ਜੱਬਲ ਪੁੱਤ ਨਾਲ ਜੰਮੀ ਤੇ ਜੰਮੀ ਚੰਗੀ ਹੈ।
ਅਸੋਥੇ ਵਾਲੀ ਦੀ ਭੈਣ
ਕਬੂਤਰੀ ਵੇਖ ਬੜਾ ਤੂੰ, ਕਿਆ ਬਾਤ ਹੈ ਯਾਰ ਕਬੂਤਰੀ ਦਾ ਹਨਾ।
ਕਬੂਤਰੀ ਤਾਂ ਬਾਲੀ ਸੋਹਣੀ ਆ, ਹਰੇਕ ਬੰਦਾ ਇਹਨੂੰ ਸੁਣਾਉਂਦਾ।
ਕਿ ਦੇਖ ਕਬੂਤਰੀ ਆ ਆ ਗਈ ਵੀ ਇਹ ਕਬੂਤਰੀ, ਕਬੂਤਰ ਵੇਖੋ ਨਾਲੇ ਹੈ। ਇਹ ਆਈਆਂ ਨਜ਼ਰ ਵੱਟੂ ਆਈ ਨਾਲ ਜੀ। ਹਾਂਜੀ ਆ ਲੈ ਪੁੱਤ, ਆ ਲੈ ਬਾਹਰ ਦੇ ਕੰਨ ਕੁੱਤੇ ਦਾ ਸਾਡੇ ਦਾ ਦਿਓ, ਖਾ ਜਾ ਇਹਨੂੰ, ਖਾ ਜਾ ਖਾ ਜਾ, ਪਕੜ ਲੈ ਪਕੜ ਲੈ ਇਸਕਾ, ਪਕੜ ਲੈ ਲਿਓ ਇਸਕਾ।
ਰੱਖ ਦੇ, ਰੱਖ ਦੋ, ਰੱਖ ਦੋ ਜੋੜੀਆਂ ਦਾਣੇ।
ਐ ਚੱਲੀ ਜਾਂਦੇ।
ਨਹੀਂ ਫਿਰ ਪੈਸੇ ਤਾਂ ਉਹ ਨਹੀਂ ਜੁੜਦੇ, ਕਾਪੀਰਾਈਟ ਆਈ ਬੋਰਡ ਤੇ। ਇੱਕ ਟ੍ਰੇਨਿੰਗ ਰੱਖ।
ਬਸ ਸਾਰਿਆਂ ਨੂੰ ਰੱਖ ਕੇ ਦਿਖਾ ਦਾਂਗੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਰੱਖ ਹੀ ਦਿੰਦੇ, ਚੱਲੀ ਜਾਂਦਾ ਇਹਦੇ ਆਪ ਇੱਧਰ ਰੱਖਦਾ।
ਗਾਣਾ।
ਠੀਕ ਆ। ਉਹ ਮੁੱਲ ਦਾ ਦੱਸ ਜਾਣ, ਬੁੱਲ ਜਿਹੜੇ ਮੁੱਲ ਜ਼ਿਆਦਾ ਦੱਸ ਜਾਣ।
ਹੂੰ ਆ ਆਈ ਆ ਫਿਰ।
ਇਧਰ ਇਹਨੂੰ ਧਰ ਦਈਏ ਇਹਨਾਂ ਨੂੰ। ਆ ਕੰਮ ਉਹਦਾ ਆ, ਆਪਾਂ ਕਈ ਜੋੜੀਆਂ ਦਾ ਚੱਲ ਕੋਈ ਨਾ, ਰੱਖੀ ਜਾਂਦੇ ਆ ਬਈ। ਸ਼ਿਆ ਦੇ ਅਰੇ ਤੇ ਵਿੱਚ
ਓਏ, ਉਹ ਕਿੱਧਰ ਗਏ ਓਏ?
ਉਹ ਥੱਲੇ ਕਰਤੇ ਭਰਾਵਾ, ਤੇਰੀ ਵੱਡੀ ਜੋੜੀ
ਤੇਰੀ ਭੈਣ, ਮੈਂ ਗਏ ਮੈਂ ਕਿਤੇ
ਗਏ ਬੈਠ ਕੇ ਜਾਏ
ਗਏ ਮੈਂ ਕਿਤੇ।
ਤੇਰੀ ਵੱਡੀ ਜੋੜੀ ਥੱਲੇ ਕਰਤੀ ਮੈਂ।
ਵੱਡੀ ਵੱਡੀ
ਮੈਨੂੰ ਪਤਾ ਸੀਗਾ ਤੇਰੀ ਮੇਨ ਜੋੜੀ ਆ ਗਈ ਝਿਜੜੇ ਵਾਲਿਆਂ ਦੀ।
ਤਾਂ ਤਾਂ ਆਂਡਾ ਛੱਡ ਦੇਣਗੇ।
ਸਹੀ ਗੱਲ, ਝਿਜੜੇ ਵਾਲੇ ਦੀ।
ਕਿਹੜੇ ਕ- ਕੱਗੀ ਕੱਗੀ ਵਾਲੇ ਕਿ ਕਿਹੜੇ ਕਿਚੜੇ ਵਾਲੇ ਨਹੀਂ ਇਹ?
ਨਹੀਂ ਨਹੀਂ, ਝਿਜੜੇ ਵਾਲੇ ਇੱਕ ਰੈਕ ਵਾਲੇ ਦਲਜੀਤ ਦੇ। ਹਾਂ, ਆਏ ਪਤਾ ਹੀ ਨਾ ਇਹਦੇ ਫੰਗ ਜੀ ਨਹੀਂ ਹੋਈ ਵੇ ਤੇ ਡੁੱਲੇ ਆਕੇ ਜਿਹੜੇ ਡਿੱਗੇ ਪਏ ਹੋਰ ਕੀ ਹੈ।
ਆਈ ਨਿਕਲਦੇ ਵੀਰੇ ਡੁੱਲੇ।
ਲੈ ਬਈ, ਐਂ ਕਰਕੇ ਨਾ ਐਨੀ ਮਿਹਨਤ ਕਰਨੀ ਪੈਂਦੀ ਆ, ਫੇਰ ਕਿਤੇ ਬੰਦਾ ਇੱਕ ਵੀ ਬਾਈ ਨਹੀਂ ਜਿੱਤਦਾ।
ਆਈ।
ਐਨੀ ਮਿਹਨਤ ਕਰੋ ਤੇ ਬਾਅਦ ਚ ਕੋਈ ਕੋਈ ਗਾਰੰਟੀ ਨਹੀਂ ਕਦੋਂ ਜਿੱਤਣੀ ਕਦੋਂ ਨਹੀਂ, ਉਹ ਕਿਸਮਤ ਹੀ।
ਹੂੰ
ਤੇ ਸ਼ੌਂਕ ਚੱਲੀ ਯਾਰ ਬਾਜ਼ੀਆਂ ਦਾ। ਪਹਿਲਾਂ ਕਿਹੜਾ ਭਾਵੇਂ ਬਾਈ ਇੱਥੇ ਰੋਟੀ ਖਾਂਦੇ ਸੀਗੇ, ਅਸੀਂ ਬਾਈ ਜਿੱਤਾਂਗੇ ਤੇ ਰੋਟੀ ਖਾਵਾਂਗੇ ਕਿ ਨਹੀਂ?
ਨਹੀਂ ਖਾਧੀ ਨਹੀਂ ਜਾਣੀ, ਨਹੀਂ ਖਾਧੀ ਨਹੀਂ ਜਾਣੀ।
ਸਹੀ ਗੱਲ ਹੈ। ਉਹ ਤਾਂ ਸ਼ੌਂਕ ਆ ਬਈ, ਕੋਈ ਗੱਲ ਨਹੀਂ, ਠੀਕ ਹੈ। ਅਸੀਂ ਇੰਨਾ ਪਿਛਲੇ ਸਾਲ ਹਰੇ ਪਹਿਲਾਂ, ਉਦੋਂ ਵੀਹ ਜੋੜੀਆਂ ਲਾਈਆਂ, ਫਿਰ ਪੰਦਰਾਂ ਭੁੱਲ ਗਿਆ ਹੁਣ, ਪੰਦਰਾਂ ਜੋੜੀਆਂ ਲਾਈਆਂ ਉਦੋਂ ਹਾਰ ਗਏ। ਫਿਰ ਅਗਲੇ ਸਾਲ ਪੱਚੀ ਛੱਡ ਦੇਣਾ, ਫਿਰ ਹਾਰ ਗਏ, ਮੈਨੂੰ ਲੱਗਦਾ ਵੀਹ ਛੱਡ ਦੇਣਾ। ਐਤਕੀ ਤੂੰ ਪੰਜ ਵਧਾ ਕੇ ਪੱਚੀ ਲਾ ਤੂੰ। ਪਹਿਲਾਂ ਪੰਦਰਾਂ ਲਾਂਗਾ, ਉਦੋਂ ਵੀ ਹਰੇ, ਫਿਰ ਵੀਹ ਲੱਖ ਉਦੋਂ ਵੀ ਫੁੱਲ ਹਰੇ, ਐਤਕੀ ਪੱਚੀ ਛੱਡ ਦੇਣਾ, ਹਰਾਂਗੇ ਐਤਕੀ।
ਬਸ।
ਓਕੇ, ਸਾਰੇ ਕਬੂਤਰ ਨੂੰ ਦਾਣੇ ਰੱਖਦੇ A to Z, ਠੀਕ ਹੈ। ਹੁਣ ਸਾਰੇ ਕੌਲੀਆਂ ਨਾਲ ਪਾਣੀ ਰੱਖੂਗਾ, ਛੇ ਕੌਲੀਆਂ, ਇੱਕ ਘਰੋਂ ਬਾਹਲੀਆਂ ਕੌਲੀਆਂ ਚੱਕਦਾ ਮੁੜ ਕੇ ਸਮਾਨ ਮਿਲਦਾ। ਪਹਿਲਾਂ ਛੇਆਂ ਨੂੰ ਪਿਆਉਂਗਾ ਪਾਣੀ, ਜਦੋਂ ਛੇਆਂ ਨੇ ਪੀ ਲਿਆ ਫਿਰ ਘੰਟੇ ਬਾਅਦ ਫਿਰ ਇੱਧਰ ਛੇਆਂ ਨੂੰ ਪਿਆਉਂਗਾ। ਸਹੀ ਗੱਲ ਹੈ। ਓਕੇ, ਬਾਕੀ ਖੁੱਡਿਆਂ ਨਾਲ ਜੋੜੋ ਜਿਹੜੇ ਕੀ ਪ੍ਰੋਸੈਸ ਚੱਲੀ ਜਾਂਦਾ। ਇਧਰਲੇ ਕਬੂਤਰ ਨੂੰ ਆ ਕੇ ਪਾਣੀ ਪਾ ਦਿਆਂਗੇ ਆਪਾਂ, ਠੀਕ ਹੈ। ਬੈਟ ਕੱਲ ਨੂੰ ਪਤਾ, ਇਹਨਾਂ ਨੂੰ ਪਤਾ, ਇਹਨਾਂ ਨੂੰ ਪਤਾ, ਇਹਨਾਂ ਨੂੰ ਪਤਾ, ਇਹਨਾਂ ਨੂੰ ਪਤਾ। ਆਹ ਖੁੱਡਿਆਂ 'ਚ ਵੀ, ਆਹ ਖੁੱਡੇ 'ਚ ਵੀ ਜੋੜੀਆਂ ਕਰਤੀਆਂ ਸੀ ਨਾ, ਇਹ ਤਾਂ ਪਹਿਲਾਂ ਹੀ ਕਰਤੀਆਂ ਸੀਗੀਆਂ, ਇਧਰ ਅੱਜ ਕਰਤੀਆਂ ਵੀਰੇ, ਠੀਕ ਹੈ। ਤੇ ਇਹ ਚੀਜ਼ ਵੀ ਤੁਹਾਨੂੰ ਦਿਖਾਤੀ ਆਪਾਂ, ਠੀਕ ਹੈ। ਇਹ ਹੋਟਲ ਕਰਤੀ ਸੇਰ ਆਪਾਂ, ਇਹੋ ਜਿਹੀ ਕੋਈ ਗੱਲ ਦੀਗੀ। ਤੇ ਆਹ ਖੁੱਡਾ ਵੀ ਯਾਰ ਇੱਕ ਮਿੰਟ ਖੜ। ਹਾਂਜੀ, ਜੜ ਦਿਓ ਜੀ, ਸਹੀ ਗੱਲ ਹੈ।
ਹੁਣ ਕਿਹੜਾ ਦੇਣਗੇ?
ਚੋਬਰ ਕਹਿੰਦੇ ਕਿ ਚੋਬਰ ਕਹਿੰਦੇ ਕਿਤੇ ਮੁੱਲ ਵਾਲ ਨਾ ਵਿੱਚ ਆਇਆ ਨਾ। ਮੈਂ ਕੋਈ ਗੱਲ ਨਹੀਂ, ਪੈਸੇ ਲਾਏ ਐ, ਸਿੱਧਾ ਹੀ ਹਿਸਾਬ ਕਿਤਾਬ ਹੈ, ਹੈਂ ਕੋਈ ਚੋਰੀ ਨਹੀਂ ਕੱਢ ਕੇ ਲਿਆਂਦੇ ਕਿਸੇ ਦੇ। ਤੇ ਹਾਂ ਪੁੱਤ, ਇੱਧਰ ਬਈ ਆ ਹਨਾ ਕਬੂਤਰ ਹੋ ਗਏ ਬਾਹਲੇ ਆ ਸਾਰੇ ਪੱਠੇ ਤੇ ਕੁਝ ਵੱਡੇ ਕਬੂਤਰ ਜਿਹੜੇ ਨਹੀਂ ਲਾਏ ਜੋੜਿਆਂ 'ਚ, ਇਹ ਵੱਧ ਗਏ ਬਈ ਇੱਧਰ ਹਨਾ। ਉਹ ਵੀ ਵੱਡਾ ਕਬੂਤਰ ਹੈ, ਸਾਰੇ ਵੱਡੇ ਕਬੂਤਰ ਫਿਰਦੇ ਇੱਧਰ ਕੁੱਲ ਮਿਲਾ ਕੇ। ਇਹਨਾਂ ਨੂੰ ਤਾਂ ਹੀ ਆ ਦੋ ਫੱਟੀਆਂ ਪਾਤੀਆਂ ਆਪਾਂ ਵੀ ਇੱਧਰ ਔਖੇ ਨਾ ਹੁਣ ਬੈਠਣ ਬੁੱਠਣ ਲੱਗੇ, ਇਹ ਕੋਈ ਚੱਕਰ ਨਹੀਂ, ਦੋਵੇਂ ਫੱਟੀਆਂ ਤੇ ਬਹਿ ਕਰਨਾ ਆਪਦਾ ਸੌਖੇ ਹੋ ਕੇ ਆਪਦਾ।
ਠੀਕ ਹੈ ਜੀ। ਤੇ ਓਕੇ ਮੈਂ ਰਿਪੋਰਟ। ਆਹ ਕਿਹੜਾ ਕਬੂਤਰ ਹੈ? ਅੱਛਾ, ਇਹ ਤਾਂ ਕਮਾਂਡਲਾ ਹਨਾ, ਠੀਕ ਆ। ਬਹੁਤ ਬੈਠੇ ਆ ਬਾਜ਼ੀਆਂ ਬੂਜ਼ੀਆਂ ਉੱਡੇ ਕਬੂਤਰ ਵੀ ਬੈਠੇ ਸਾਰੇ। ਲਾਏ ਨਹੀਂ ਨਹੀਂ ਫਿਰ ਬਾਹਲੇ ਜੋੜੇ ਤਾਂ ਲੱਗਦੇ ਨਹੀਂ ਸੀ ਬਈ, ਸਿੱਧੇ ਹਿਸਾਬ ਕਿਤਾਬ ਹਨਾ। ਇੰਨੇ ਤਾਂ ਪੂਰੀ ਨਹੀਂ, ਕਬੂਤਰਾਂ ਘੱਟ ਹੈ ਵੀਰੇ। ਆਹ ਦੇਖੋ ਕਬੂਤਰੀਆਂ ਇੰਨੀਆਂ ਕੁ ਹੈ ਤੇ ਕਬੂਤਰ ਤੁਹਾਨੂੰ ਦਿਖਾ ਦੇ, ਕਬੂਤਰ ਬਾਹਲੇ ਐ, ਕਬੂਤਰਾਂ ਘੱਟ ਆ। ਤਾਂ ਹੀ ਜਦੋਂ ਕੋਈ ਖਾਸ ਯਾਰ ਮਿੱਤਰ ਨੂੰ ਦੇਣੇ ਹੁੰਦੇ ਆ, ਮੈਂ ਕਹਿੰਦਾ ਉਹਨਾਂ ਬਈ ਕਬੂਤਰ ਲੈ ਜਾਓ, ਕਬੂਤਰੀਆਂ ਤਾਂ ਆਪਦੇ ਕੋਲੇ ਨਹੀਂ ਸਾਡੇ ਕੋਲੇ। ਤੇ ਹੁਣ ਬਈ ਚੱਲਦੇ ਆ ਬਾਦਲ ਯਾਰ ਚੋਬਰ ਨੂੰ ਪੰਨਾ ਲਾਲ ਦਾ ਖਵਾ ਲਿਆ ਅੱਗੇ ਬਰਗਰ। ਬੜਾ ਵਿਲਕੀ ਜਾਂਦੇ, ਕਹਿੰਦਾ ਮੈਂ ਪੰਨਾ ਲਾਲ ਦਾ ਖਾਣਾ ਬਰਗਰ। ਮੈਂ ਚੱਲ ਆਇਆ ਫਿਰ। ਹਾਂਜੀ, ਬਾਈ ਦਾ ਨਾਂ ਕੀ ਹੈ? ਦੀਪਕ ਫਾਸਟ ਫੂਡ। ਦੀਪਕ ਦਾ ਖਵਾਤਾ ਹੈ ਚੋਬਰ ਨੂੰ ਬਰਗਰ। ਓਹੋ, ਤੂੰ ਹੀ ਕੱਢਦਾ ਬਰਗਰ ਨੇ ਓਏ, ਤਾਂ ਹੀ ਤਾਂ ਮੁੰਡੇ ਦੀ ਕੁਲਫੀ ਖਾਣ ਆਏ ਆ। ਸੌਂ ਲੱਗੇ ਬਈ ਜਮਾ ਨਾ ਅੱਖਾਂ 'ਚੋਂ ਪਾਣੀ ਕੱਢਦਾ, ਬੁਰਾ ਹਾਲ ਹੀ ਕਰਦਾ ਬਰਗਰ ਨੇ ਤਾਂ। ਹਾਂਜੀ, ਆ ਗਏ ਇੱਧਰਲੇ ਘਰੇ ਬਈ। ਤੇ ਹੁਣ ਪਾਣੀ ਦੀ ਅਦਲਾ ਬਦਲੀ ਕਰੀਏ। ਉਹ ਸਾਰੀਆਂ ਕੌਲੀਆਂ ਚੱਕ ਕੇ ਆ ਕਬੂਤਰਾਂ ਨੂੰ ਰੱਖੀਏ। ਲਿਓ ਵਾਸਤੇ ਘਰੇ ਮੈਂ ਰੋਟੀ, ਲੱਸੀ ਤੇ ਪੈਡਾਗਰੀ ਭਿਉਂ ਆਇਆ, ਬਸ ਇਹਨੂੰ ਇਧਰੋਂ ਜਾਂਦਾ ਹੋਇਆ ਨਾਲ ਲੈ ਜਾਊਂਗਾ ਤੇ ਖਵਾ ਦੂੰਗਾ। ਲਾਈਟਾਂ ਲੂਟਾਂ ਛੱਡੀਏ। ਤੇ ਹਾਂ, ਇੱਕ ਬਈ ਜਿਹੜੀ ਚੋਬਰ ਨੇ ਜੋੜੀ ਲਾਈ ਹੈ ਨਾ, ਉਹ ਮੈਂ ਪੜਦਾ ਹੈਗਾ, ਮੇਰੇ ਫਿੱਟ ਨਹੀਂ ਆਈਗੀ। ਚੋਬਰ ਦਾ ਟੱਪ ਗਿਆ ਘਰ ਨੂੰ, ਠੀਕ ਹੈ। ਮੈਂ ਤਾਂ ਇਹਨੂੰ ਦੱਖੂ ਦਾਣੇ ਜੋੜੀ ਨੂੰ, ਹੁਣ ਖੜ ਜਾ। ਕਬੂਤਰ ਜਿਹਨੂੰ ਛੱਡਦਾ ਬੈਠ ਕੇ ਚ, ਕਬੂਤਰੀ ਛੱਡਦਾ ਖੁੱਡੇ 'ਚ, ਸਿੱਧਾ ਹੀ ਹਿਸਾਬ ਹੈ। ਲਾਉਣੀ ਨਹੀਂ ਜਦੋਂ ਕੀ ਫਾਇਦਾ ਯਾਰ। ਹਾਂਜੀ, ਤੇ ਕੀ ਕਹਿੰਦੇ ਹੁੰਦੇ ਇੱਕ ਇਧਰ ਪਾਤਾ ਜੀ ਦਾਣਾ ਪਾਣੀ, ਓਕੇ ਰਿਪੋਰਟਾਂ। ਤੇ ਹੁਣ ਲੀਓ ਨੂੰ ਲੈ ਚੱਲੀਏ ਘਰੇ ਆਪਾਂ। ਤੇ ਇਹਨੂੰ ਉਹ ਤੈਨੂੰ ਹੀ ਲਿਜਾਣਾ ਸਰਵਾਲੇ ਰੌਲਾ ਪਈ ਜਾਂਦਾ। ਹਾਂ, ਤੈਨੂੰ ਹੀ ਲੈ ਕੇ ਨਾ ਚੱਲ, ਚੱਲ ਗਏ, ਚੱਲ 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 ਨਾ ਪੂਰਾ ਨਾਲ ਜਾਂਦਾ ਹੈ ਬਾਡੀ ਗਾਰਡ ਬਣ।